ਤੇ ਬਾਈ ਜੀ, ਜਿਹੜੀਆਂ ਤੁਹਾਨੂੰ ਇਹ ਅੰਜੀਰਾਂ ਮੈਂ ਦਿਖਾਈਆਂ ਨੇ, ਇਹ ਸਾਰੀਆਂ ਔਰਗੈਨਿਕ ਨੇ। ਜਿਹੜੀਆਂ ਬਾਜ਼ਾਰ ਦੇ ਵਿੱਚੋਂ ਸਾਨੂੰ ਅੰਜੀਰ ਮਿਲਦੀ ਹੈ ਨਾ, ਉਹ ਅੰਜੀਰ ਨੂੰ ਕੈਮੀਕਲ ਲੱਗਿਆ ਹੁੰਦਾ, ਉਹ ਅੰਜੀਰ ਨੂੰ ਕੈਮੀਕਲ ਲੱਗਿਆ ਹੁੰਦਾ। ਫੈਕਟਰੀਆਂ ਦੇ ਵਿੱਚੋਂ ਤਿਆਰ ਹੁੰਦੀ ਹੈ, ਸੁਕਾਉਂਦੇ ਨੇ ਕੈਮੀਕਲ ਵਾਲੇ, ਕੈਮੀਕਲ ਦੇ ਵਿੱਚ ਦੇ ਉਹਨੂੰ ਦੋ ਤਿੰਨ ਵਾਰੀ ਕੱਢ ਕੇ ਤੇ ਫਿਰ ਉਹਨੂੰ ਤਿਆਰ ਕਰਦੇ ਨੇ। ਇਹ ਜਿਹੜੀ ਅੰਜੀਰ ਹੈ, ਜਿਹੜੀ ਬੂਟੇ ਤੋਂ ਅੰਜੀਰ ਤੁਸੀਂ ਲੈਣੀ ਹੈ, ਬੂਟੇ ਦੇ ਉੱਤੇ ਕੋਈ ਛਿੜਕਾਅ ਨਹੀਂ ਹੁੰਦਾ, ਨਾ ਹੀ ਇਹਨੂੰ ਕੋਈ ਬਿਮਾਰੀ ਲੱਗਦੀ ਆ। ਇਹ ਬਿਲਕੁਲ ਔਰਗੈਨਿਕ ਨੇ। ਤੁਸੀਂ ਬੂਟੇ ਨਾਲੋਂ ਤੋੜ ਕੇ ਅੰਜੀਰ ਜਿਹੜੀ ਆ ਵਧੀਆ ਤਰੀਕੇ ਨਾਲ ਖਾ ਸਕਦੇ ਹੋ। ਬੜੀ ਮਿੱਠੀ ਹੁੰਦੀ ਹੈ, ਸਿਹਤ ਵਾਸਤੇ ਬਹੁਤ ਵਧੀਆ ਨੇ, ਇਹਦੇ ਫਾਇਦੇ ਨੇ। ਤੁਸੀਂ YouTube 'ਤੇ ਜਾ ਕੇ ਦੇਖੋ ਕਿੰਨੇ, ਜਾਂ ਗੂਗਲ 'ਤੇ ਜਾ ਕੇ ਦੇਖੋ ਇਹਦੇ ਕਿੰਨੇ ਬੈਨੀਫਿਟਸ ਨੇ। ਠੀਕ ਹੈ, ਡਰਾਈ ਫਰੂਟ ਦੇ ਵਿੱਚ ਆਉਂਦੀ ਹੈ ਇਹ, ਬਹੁਤ ਹੀ ਵਧੀਆ ਇਹ ਮਤਲਬ ਫਰੂਟ ਹੈਗਾ, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇੰਡੀਆ ਦੇ ਵਿੱਚ ਵੀ ਡਿਮਾਂਡ ਹੈ, ਪੂਰੀ ਨਹੀਂ ਹੁੰਦੀ ਇਹ। ਠੀਕ ਹੈ, ਬਾਹਰ ਵੀ ਬਹੁਤ ਡਿਮਾਂਡ ਹੈ ਇਹਦੀ। ਠੀਕ ਹੈ ਜੀ, ਤੇ ਇਸ ਕਰਕੇ ਹਰ ਇੱਕ ਬੰਦੇ ਨੂੰ ਚਾਹੀਦਾ ਕਿ ਆਪਣੇ ਘਰ, ਜੇ ਤੁਸੀਂ ਬਿਜ਼ਨਸ ਨਹੀਂ ਕਰਨਾ ਤਾਂ ਆਪਣੇ ਘਰ ਜਿਹੜਾ ਇੱਕ ਇੱਕ ਦੋ ਦੋ ਬੂਟਾ ਜਿਹੜਾ ਅੰਜੀਰ ਦਾ ਲਾਓ। ਅੰਜੀਰ ਦਾ ਬੂਟਾ ਲਾ ਕੇ ਆਪਣੇ ਪਰਿਵਾਰ ਨੂੰ ਤਾਂ ਖਵਾਓ। ਜੇ ਤੁਸੀਂ ਆਪਣੀ ਜ਼ਮੀਨ ਦੇ ਵਿੱਚ ਨਹੀਂ ਲਾਉਣਾ ਚਾਹੁੰਦੇ ਤਾਂ ਆਪਾਂ ਖੇਤਾਂ ਦੇ ਵਿੱਚ ਆਪਣੀਆਂ ਵੱਟਾਂ ਦੇ ਨੇੜੇ ਨੇੜੇ ਇਹਨੂੰ ਲਾ ਸਕਦੇ ਹਾਂ। ਇਹਦਾ ਕੋਈ ਨੁਕਸਾਨ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ। ਤੁਹਾਡੀ ਜ਼ਮੀਨ ਨਹੀਂ ਘਟਦੀ, ਓਨੀ ਕਣਕ ਜਿੱਡੀ ਤੁਹਾਡੀ ਪਹਿਲਾਂ ਹੋ ਰਹੀ ਹੈ, ਝੋਨਾ ਜਿੰਨਾ ਤੁਹਾਡਾ ਪਹਿਲਾਂ ਹੋ ਰਿਹਾ, ਓਨਾ ਹੀ ਹੋਊਗਾ। ਤੁਸੀਂ ਵੱਟਾਂ ਦੇ ਨੇੜੇ ਨੇੜੇ ਲਾ ਲਓ, 100 ਬੂਟਾ ਲਾ ਲਓ, 200 ਬੂਟਾ ਲਾ ਲਓ, ਵੱਟਾਂ ਦੇ ਨੇੜੇ ਨੇੜੇ ਲਾ ਲਓ, ਉਹਦਾ ਤਜਰਬਾ ਕਰਕੇ ਦੇਖੋ, ਠੀਕ ਹੈ, ਤੁਹਾਨੂੰ ਕਿੰਨਾ ਬੈਨੀਫਿਟ ਹੁੰਦਾ। ਅਗਰ ਤੁਹਾਨੂੰ ਵਧੀਆ ਬੈਨੀਫਿਟ ਹੁੰਦਾ, ਫਿਰ ਆਪਣੇ ਕਿੱਲਿਆਂ ਦੇ ਹਿਸਾਬ ਨਾਲ ਲਾ ਲਓ। ਪਹਿਲਾਂ ਪਹਿਲਾਂ ਇਹਦਾ ਤਜਰਬਾ ਕਰ ਲਓ, ਲਾ ਕੇ ਤਜਰਬਾ ਕਰੋ, ਮਾਰਕੀਟਿੰਗ ਕਰਕੇ ਦੇਖੋ, ਵਧੀਆ ਮਾਰਕੀਟਿੰਗ ਹੁੰਦੀ ਹੈ। ਠੀਕ ਹੈ, ਇਹ ਸਾਨੂੰ ਜਿਹੜਾ ਜ਼ਰੂਰ ਹਰ ਇੱਕ ਨੂੰ ਕਰਨਾ ਚਾਹੀਦਾ। ਆਪਣੇ ਬੱਚੇ ਬਾਹਰ ਨਾ ਭੇਜੋ, ਜ਼ਮੀਨਾਂ ਨਾ ਵੇਚੋ। ਠੀਕ ਹੈ, ਬੱਚੇ ਬਾਹਰ ਜਾ ਕੇ ਉੱਥੇ ਦਿਹਾੜੀਆਂ ਮਜ਼ਦੂਰੀਆਂ ਕਰਦੇ ਨੇ, ਕਿੱਥੇ ਤੁਹਾਡੇ ਆਪਣੇ ਘਰ ਦਾ ਕੰਮ ਹੋਊਗਾ? ਜਿਹੜੇ ਡਾਲਰ ਬੱਚੇ ਬਾਹਰ ਜਾ ਕੇ ਦਿਹਾੜੀ ਕਰਕੇ ਕਮਾਉਂਦੇ ਆ, ਇੱਥੇ ਆਪਣਾ ਕੰਮ ਕਰਕੇ ਬਾਹਰ ਸਮਾਨ ਭੇਜ ਕੇ ਡਾਲਰ ਕਮਾ ਸਕਦੇ ਨੇ। ਠੀਕ ਹੈ ਜੀ, ਮੇਰੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਹੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਨਾ ਕਰੋ। ਠੀਕ ਹੈ, ਪਤਾ ਨਹੀਂ ਬੱਚੇ ਉੱਥੇ ਕੀ ਕਰ ਰਹੇ ਨੇ, ਕਿੰਨੀਆਂ ਮੁਸੀਬਤਾਂ ਦੇ ਵਿੱਚ ਵਿਚਾਰੇ ਰਹਿੰਦੇ ਨੇ। ਠੀਕ ਹੈ, ਬਾਹਰ ਵੀ ਜਿਹੜਾ ਹੁਣ ਆਹ ਟਰੰਪ ਦੇਖ ਲਓ, ਭੈਣ ਚੋ ਵਾਪਸ ਕਹਿੰਦੇ ਘੱਲੀ ਜਾਂਦਾ। ਠੀਕ ਹੈ, ਦੂਜਾ ਜਿਹੜਾ ਸੀਗਾ ਟਰੂਡੋ ਜਿਹਾ, ਉਹ ਵੀ ਕਹਿੰਦਾ ਮੈਂ ਬੱਚੇ ਵਾਪਸ ਕਰ ਦੇਣੇ ਆ। ਇਹਨਾਂ ਦਾ ਕੋਈ ਫਾਇਦਾ ਨਹੀਂ ਵੀ ਲੱਖਾਂ ਰੁਪਈਆ ਲਾ ਕੇ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਠੀਕ ਹੈ, ਔਰ ਉਹ ਅਗਰ ਇਹ ਬੱਚੇ ਵਾਪਸ ਆ ਜਾਂਦੇ ਨੇ, ਤੁਹਾਡਾ ਲੱਖਾਂ ਰੁਪਈਆ ਬਰਬਾਦ ਹੋ ਗਿਆ। ਇਸ ਕਰਕੇ ਨਾ ਪੈਸੇ ਲਾਉਣ ਦੀ ਲੋੜ ਹੈ, ਨਾ ਬੱਚੇ ਬਾਹਰ ਭੇਜਣ ਦੀ ਲੋੜ ਹੈ, ਤੇ ਬੱਚੇ ਆਪਣੇ ਆਪਣੇ ਕੋਲ ਰੱਖੋ। ਇੱਕ ਇੱਕ ਬੱਚਾ ਅੱਜ ਕੱਲ੍ਹ ਉਹੀ ਆਪਾਂ ਬਾਹਰ ਭੇਜ ਦਿੰਦੇ ਹਾਂ, ਬੁੱਢਾ ਬੁੱਢੀ ਇੱਥੇ ਦੁਖੀ ਹੋ ਜਾਂਦੇ। ਕੋਈ ਬੈਨੀਫਿਟ ਨਹੀਂ ਬਾਈ ਜ਼ਿੰਦਗੀ ਦਾ। ਜ਼ਿੰਦਗੀ ਦਾ ਲੁਤਫ ਲਓ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।